Jagbani ਤੁਸੀਂ ਦੇਖ ਰਹੇ ਹੋ। ਅਕਸਰ ਅਸੀਂ ਸ਼ਿਕਾਇਤ ਕਰਦੇ ਹਾਂ ਵੀ ਪੰਜਾਬ ਸਾਰਿਆਂ ਨਾਲ ਖੜਦਾ, ਪੰਜਾਬ ਨਾਲ ਨਹੀਂ ਕੋਈ ਖੜਦਾ, ਪਰ ਪੰਜਾਬ ਦੇ ਨਾਲ ਸਰ ਕੋਈ ਖੜਨ ਡਿਆ। ਜਿੱਥੋਂ ਕਿ ਹਰਿਆਣਾ ਆ ਗਿਆ, ਹੁਣ ਰਾਜਸਥਾਨ ਵਾਲੇ ਬਾਈ ਆ, ਇਹ ਸੰਗਰੀਆ ਤੋਂ ਆਏ ਆ ਔਰ ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ। ਅ, ਅਸੀਂ ਆਏ ਹਾਂ ਵੀਰ ਜੀ, ਅ, ਖਾਰਾ ਖੇੜਾ ਪਿੰਡ ਹੈ ਸਾਡਾ, ਅ, ਟਿੱਬੀ ਤਹਿਸੀਲ ਹਨੂਮਾਨਗੜ੍ਹ ਤੋਂ।
ਅੱਛਾ, ਇਹ ਇਹ ਸਾਰੇ ਪ- ਪਿੰਡ ਨੇ ਕੀਤਾ ਜਾਂ ਆਪ ਹੀ ਪਾ ਕੇ ਲੈ ਕੇ ਆਏ ਹੋ?
ਸਾਰੇ ਪਿੰਡ ਨੇ ਦਾ ਸਹਿਯੋਗ ਹੈ ਜੀ। ਇਹ 'ਚ ਅਸੀਂ ਰਾਸ਼ਨ ਲੈ ਕੇ ਆਏ ਹਾਂ ਤੇ ਖਲਚੂਰੀ ਵੀ ਲੈ ਕੇ ਆਏ ਹਾਂ ਨਾਲ, ਤੇ ਬਿਸਕਿਟ ਵਗੈਰਾ ਵੀ ਹੈਗੀ ਆ। ਜਿੱਥੇ ਵੀ ਬਾਈ ਜ਼ਰੂਰਤ ਹੋਣ ਹੋਊਗੀ ਉੱਥੇ ਅਸੀਂ ਇਹਨੂੰ ਪਹੁੰਚ ਕਰਾਂਗੇ।
ਅੱਛਾ, ਤੁਸੀਂ ਕਿਸੇ ਨੂੰ ਫੋਨ ਕਰਕੇ ਆਏ ਜਾਂ ਉਦਾਂ ਹੀ ਤੁਰ ਪਏ ਵੀ ਸਮਾਨ ਚਾਹੀਦਾ ਹੈ, ਸਿੱਧੇ ਆਏ ਆ?
ਨਹੀਂ, ਫੋਨ ਕੀਤਾ ਸੀ, ਜਿਸ- ਜਿਵੇਂ ਸਾਡੇ ਰਤਨਪੁਰੇ ਤੋਂ ਹੋਰ ਵੀ ਪਿੰਡ ਨਾਲ ਰਾਜਸਥਾਨ ਚ ਹਨੂਮਾਨਗੜ੍ਹ ਜ਼ਿਲ੍ਹੇ ਚ, ਉੱਥੋਂ ਵੀ ਆਈ ਜਾਂਦੇ ਹੈ ਤੇ ਕੁਛ ਆ ਗਏ ਹੈ। ਉਹਨਾਂ ਨਾਲ ਅਸੀਂ ਸੰਪਰਕ ਕੀਤਾ ਹੈ, ਉਹਨਾਂ ਨੇ ਵੀ ਆਖਿਆ ਹੈ, ਜਿੱਥੇ ਆਪਣੇ ਜ਼ਰੂਰਤ ਹੋਊਗੀ ਉੱਥੇ ਹੀ ਆਪਾਂ ਸਮਾਨ ਪਹੁੰਚਾਉਣਾ ਹੈ।
ਠੀਕ ਹੈ।
ਹਾਂ।
ਅੱਛਾ, ਮਾਰ ਬਹੁਤ ਆ, ਇਹ ਤੁਹਾਡੇ ਦਿਮਾਗ 'ਚ ਕੀ ਚੱਲਿਆ ਵੀ ਜਦੋਂ ਤੁਸੀਂ ਨਿਕਲੇ ਆ ਸਾਰੇ ਜਣੇ, ਵੀ ਕੀ ਕੀ ਨਿਕਲਦਾ ਸੀਗਾ ਦਿਮਾਗ 'ਚੋਂ?
ਆਹੀ ਸੀ ਵੀ ਆਪਾਂ ਤਾਂ ਮਨੁੱਖਤਾ ਦੀ ਸੇਵਾ ਕਰਨੀ ਹੈ, ਕਦੇ ਆਪਣੇ ਤੇ ਵਿਪਤਾ ਪੈ ਜੇ, ਕਦੇ ਕਿਸੇ ਹੋਰ ਤੇ ਪੈ ਜੇ, ਆਪਸ 'ਚ ਸਾਰੇ ਸਹਿਯੋਗ ਕਰਾਂਗੇ ਤਾਂ ਹੀ ਕੰਮ ਬਣੂਗਾ। ਹੁਣ ਸਮਾਨ ਲੈ ਕੇ ਆਏ ਹਾਂ, ਅੱਗੇ ਵੀ ਜਾਵਾਂਗੇ, ਗੱਡੀ ਲੈ ਕੇ ਆਏ ਹਾਂ ਨਾਲ, ਵੇਖ ਕੇ ਆਵਾਂਗੇ ਕਿਵੇਂ ਹੈ। ਜਿੱਥੇ ਹਾਲਾਤ ਜ਼ਿਆਦਾ ਖਰਾਬ ਹੋਏ ਉੱਥੇ ਸਮਾਨ ਪਹੁੰਚਾਵਾਂਗੇ, ਜਿੱਥੇ ਲੱਗੀ ਵੀ ਇੱਥੇ ਜ਼ਿਆਦਾ ਜ਼ਰੂਰਤ ਹੈਗੀ, ਜਿੱਥੇ ਨਹੀਂ ਪਹੁੰਚ ਰਿਹਾ ਸਮਾਨ ਉੱਥੇ ਵੀ ਪਹੁੰਚਾ ਕੇ ਆਵਾਂਗੇ।
ਠੀਕ ਹੈ।
ਤੇ ਪੰਜਾਬ ਹਰ ਸਟੇਟ 'ਚ ਜੇ ਕੋਈ ਵੀ ਵਿਪਦਾ ਆਈ ਹੈ ਤੇ ਪੰਜਾਬ ਨਾਲ ਖੜਿਆ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਵੀ ਪੰਜਾਬ ਦੇ ਨਾਲ ਖੜੀਏ।
ਠੀਕ ਹੈ ਜੀ।
ਹਾਂਜੀ।
ਸਿੰਘ ਸਾਹਿਬ, ਤੁਸੀਂ ਨਾਲ ਆਏ ਹੋ ਇਹਨਾਂ ਦੇ?
ਹਾਂਜੀ।
ਠੀਕ ਹੈ।
ਸਾਡਾ ਪਿੰਡ ਜੀ ਖਾਰਾ ਖੇੜਾ ਹੈ ਜੀ। ਖਾਰਾ ਖੇੜੇ ਤੋਂ ਸਾਰੀ ਸੰਗਤ ਜੋ ਜੁੜ ਕੇ ਆਈ ਹੈ, ਅਸੀਂ ਜੋ ਰਸਤ ਪਿੰਡ ਖਾਰੇ ਖੇੜੇ ਦੀ ਸਾਰਾ ਚੰਦਾ ਕੀਤਾ, ਚੰਦਾ ਕਰਕੇ ਤੇ ਜਿਹੜੇ ਜੀਵਾਂ ਨੂੰ ਰਸਤ ਪਹੁੰਚਾਉਣੀ ਹੈ, ਅਸੀਂ ਆਪ ਸੇਵਾਦਾਰ ਸੇਵਾ ਕਰਾਂਗੇ ਜਾ ਕੇ, ਜਿੱਥੇ ਵੀ ਰਸਤ ਅਸੀਂ ਪਹੁੰਚਾਵਾਂਗੇ। ਪਿੰਡ ਖਾਰਾ ਖੇੜੇ ਤੋਂ, ਜ਼ਿਲ੍ਹਾ ਹਨੂਮਾਨਗੜ੍ਹ।
ਇੱਕ ਵਾਰੀ ਜਕਾਰਾ ਬੁਲਾ ਦਿਓ ਜੇ ਤੁਸੀਂ ਆਏ ਆ ਤਾਂ।
ਜੋ ਬੋਲੇ ਸੋ ਨਿਹਾਲ।
ਇਹ ਪੰਜਾਬ ਆ, ਇਹਦੀ ਤਸਵੀਰ ਵਿਲੱਖਣ ਤੁਹਾਨੂੰ ਦਿਖੂਗੀ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਸਾਹਿਬ ਦੇ ਨਾਲ ਹਰੀਕੇ ਤੋਂ। Jagbani ਤੁਸੀਂ ਦੇਖ ਰਹੇ ਹੋ। ਅਕਸਰ ਅਸੀਂ ਸ਼ਿਕਾਇਤ ਕਰਦੇ ਹਾਂ ਵੀ ਪੰਜਾਬ ਸਾਰਿਆਂ ਨਾਲ ਖੜਦਾ, ਪੰਜਾਬ ਨਾਲ ਨਹੀਂ ਕੋਈ ਖੜਦਾ, ਪਰ ਪੰਜਾਬ ਦੇ ਨਾਲ ਸਰ ਕੋਈ ਖੜਨ ਡਿਆ। ਜਿੱਥੋਂ ਕਿ ਹਰਿਆਣਾ ਆ ਗਿਆ, ਹੁਣ ਰਾਜਸਥਾਨ ਵਾਲੇ ਬਾਈ ਆ, ਇਹ ਸੰਗਰੀਆ ਤੋਂ ਆਏ ਆ ਔਰ ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ। ਅ, ਅਸੀਂ ਆਏ ਹਾਂ ਵੀਰ ਜੀ, ਅ, ਖਾਰਾ ਖੇੜਾ ਪਿੰਡ ਹੈ ਸਾਡਾ, ਅ, ਟਿੱਬੀ ਤਹਿਸੀਲ ਹਨੂਮਾਨਗੜ੍ਹ ਤੋਂ।
ਅੱਛਾ, ਇਹ ਇਹ ਸਾਰੇ ਪ- ਪਿੰਡ ਨੇ ਕੀਤਾ ਜਾਂ ਆਪ ਹੀ ਪਾ ਕੇ ਲੈ ਕੇ ਆਏ ਹੋ?
ਸਾਰੇ ਪਿੰਡ ਨੇ ਦਾ ਸਹਿਯੋਗ ਹੈ ਜੀ। ਇਹ 'ਚ ਅਸੀਂ ਰਾਸ਼ਨ ਲੈ ਕੇ ਆਏ ਹਾਂ ਤੇ ਖਲਚੂਰੀ ਵੀ ਲੈ ਕੇ ਆਏ ਹਾਂ ਨਾਲ, ਤੇ ਬਿਸਕਿਟ ਵਗੈਰਾ ਵੀ ਹੈਗੀ ਆ। ਜਿੱਥੇ ਵੀ ਬਾਈ ਜ਼ਰੂਰਤ ਹੋਣ ਹੋਊਗੀ ਉੱਥੇ ਅਸੀਂ ਇਹਨੂੰ ਪਹੁੰਚ ਕਰਾਂਗੇ।
ਅੱਛਾ, ਤੁਸੀਂ ਕਿਸੇ ਨੂੰ ਫੋਨ ਕਰਕੇ ਆਏ ਜਾਂ ਉਦਾਂ ਹੀ ਤੁਰ ਪਏ ਵੀ ਸਮਾਨ ਚਾਹੀਦਾ ਹੈ, ਸਿੱਧੇ ਆਏ ਆ?
ਨਹੀਂ, ਫੋਨ ਕੀਤਾ ਸੀ, ਜਿਸ- ਜਿਵੇਂ ਸਾਡੇ ਰਤਨਪੁਰੇ ਤੋਂ ਹੋਰ ਵੀ ਪਿੰਡ ਨਾਲ ਰਾਜਸਥਾਨ 'ਚ ਹਨੂੰਮਾਨਗੜ੍ਹ ਜ਼ਿਲ੍ਹੇ 'ਚ, ਉੱਥੋਂ ਵੀ ਆਈ ਜਾਂਦੇ ਐ ਤੇ ਕੁਛ ਆ ਗਏ ਐ। ਉਹਨਾਂ ਨਾਲ ਅਸੀਂ ਸੰਪਰਕ ਕੀਤਾ ਹੈ, ਉਹਨਾਂ ਨੇ ਵੀ ਆਖਿਆ ਹੈ, ਜਿੱਥੇ ਆਪਣੇ ਜ਼ਰੂਰਤ ਹੋਊਗੀ ਉੱਥੇ ਹੀ ਆਪਾਂ ਸਮਾਨ ਪਹੁੰਚਾਉਣਾ ਹੈ।
ਠੀਕ ਹੈ।
ਹਾਂ।
ਅੱਛਾ, ਮਾਰ ਬਹੁਤ ਆ, ਇਹ ਤੁਹਾਡੇ ਦਿਮਾਗ 'ਚ ਕੀ ਚੱਲਿਆ ਵੀ ਜਦੋਂ ਤੁਸੀਂ ਨਿਕਲੇ ਆ ਸਾਰੇ ਜਣੇ, ਵੀ ਕੀ ਕੀ ਨਿਕਲਦਾ ਸੀਗਾ ਦਿਮਾਗ 'ਚੋਂ?
ਆਹੀ ਸੀ ਵੀ ਆਪਾਂ ਤਾਂ ਮਨੁੱਖਤਾ ਦੀ ਸੇਵਾ ਕਰਨੀ ਹੈ, ਕਦੇ ਆਪਣੇ ਤੇ ਵਿਪਤਾ ਪੈ ਜੇ, ਕਦੇ ਕਿਸੇ ਹੋਰ ਤੇ ਪੈ ਜੇ, ਆ- ਆਪਸ 'ਚ ਸਾਰੇ ਸਹਿਯੋਗ ਕਰਾਂਗੇ ਤਾਂ ਹੀ ਕੰਮ ਬਣੂਗਾ। ਹੁਣ ਸਮਾਨ ਲੈ ਕੇ ਆਏ ਆ, ਅੱਗੇ ਵੀ ਜਾਵਾਂਗੇ, ਗੱਡੀ ਲੈ ਕੇ ਆਏ ਆ ਨਾਲ, ਵੇਖ ਕੇ ਆਵਾਂਗੇ ਕਿਵੇਂ ਹੈ। ਜਿੱਥੇ ਹਾਲਾਤ ਜ਼ਿਆਦਾ ਖਰਾਬ ਹੋਏ ਉੱਥੇ ਸਮਾਨ ਪਹੁੰਚਾਵਾਂਗੇ, ਜਿੱਥੇ ਲੱਗੀ ਵੀ ਇੱਥੇ ਜ਼ਿਆਦਾ ਜ਼ਰੂਰਤ ਹੈਗੀ, ਜਿੱਥੇ ਨਹੀਂ ਪਹੁੰਚ ਰਿਹਾ ਸਮਾਨ ਉੱਥੇ ਵੀ ਪਹੁੰਚਾ ਕੇ ਆਵਾਂਗੇ।
ਹੂੰ ਠੀਕ ਹੈ।
ਤੇ ਪੰਜਾਬ ਹਰ ਸਟੇਟ 'ਚ ਜੇ ਕੋਈ ਵੀ ਵਿਪਦਾ ਆਈ ਹੈ ਤੇ ਪੰਜਾਬ ਨਾਲ ਖੜਿਆ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਵੀ ਪੰਜਾਬ ਦੇ ਨਾਲ ਖੜੀਏ।
ਠੀਕ ਹੈ ਜੀ।
ਹਾਂਜੀ।
ਸਿੰਘ ਸਾਹਿਬ, ਤੁਸੀਂ ਨਾਲ ਆਏ ਹੋ ਇਹਨਾਂ ਦੇ?
ਹਾਂਜੀ।
ਠੀਕ ਹੈ।
ਸਾਡਾ ਪਿੰਡ ਜੀ ਖਾਰਾ ਖੇੜਾ ਹੈ ਜੀ। ਖਾਰਾ ਖੇੜੇ ਤੋਂ ਸਾਰੀ ਸੰਗਤ ਜੋ ਜੁੜ ਕੇ ਆਈ ਹੈ, ਅਸੀਂ ਜੋ ਰਸਤ ਪਿੰਡ ਖਾਰੇ ਖੇੜੇ ਦੀ ਸਾਰਾ ਚੰਦਾ ਕੀਤਾ, ਚੰਦਾ ਕਰਕੇ ਤੇ ਜਿਹੜੇ ਜੀਵਾਂ ਨੂੰ ਰਸਤ ਪਹੁੰਚਾਉਣੀ ਹੈ, ਅਸੀਂ ਆਪ ਸੇਵਾਦਾਰ ਸੇਵਾ ਕਰਾਂਗੇ ਜਾ ਕੇ, ਜਿੱਥੇ ਵੀ ਰਸਤ ਅਸੀਂ ਪਹੁੰਚਾਵਾਂਗੇ। ਪਿੰਡ ਖਾਰਾ ਖੇੜੇ ਤੋਂ, ਜ਼ਿਲ੍ਹਾ ਹਨੂੰਮਾਨਗੜ੍ਹ।
ਇੱਕ ਵਾਰੀ ਜਕਾਰਾ ਬੁਲਾ ਦਿਓ ਜੇ ਤੁਸੀਂ ਆਏ ਆ ਤਾਂ।
ਹਾਂ, ਜੋ ਬੋਲੇ ਸੋ ਨਿਹਾਲ।
ਇਹ ਪੰਜਾਬ ਆ, ਇਹਦੀ ਤਸਵੀਰ ਵਿਲੱਖਣ ਤੁਹਾਨੂੰ ਦਿਖੂਗੀ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਸਾਹਿਬ ਦੇ ਨਾਲ ਹਰੀਕੇ ਤੋਂ।